ਲਓ ਜੀ ਕਿਸਾਨ ਵੀਰੋ, ਫਿਰ ਹੁਣ ਝੋਨਾ ਛੱਡ ਕੇ ਜਿਹੜਾ ਪਕਾਮੀ ਮੱਕੀ ਦੀ ਅਸੀਂ ਬਿਜਾਈ ਕਰਨੀ ਹੈ, ਤਾਂ ਰਾਸ਼ੀ ਦੀ ਆਰ ਜਿਹੜੀ ਕਿ ਚੌਂਤੀ ਚੌਦਾਂ ਵੈਰਾਈਟੀ ਤੁਹਾਡੇ ਮੂਹਰੇ ਖੇਤ ਤੁਸੀਂ ਦੇਖ ਸਕਦੇ ਹੋ। ਅਗਸਤ ਦਾ ਮਹੀਨਾ ਬਈ ਅੱਜ ਤੇ ਬਾਈ ਅਗਸਤ ਤਰੀਕ ਹੈ। ਤੁਹਾਡੇ ਮੂਹਰੇ ਜਿਹੜੀ ਕਿ ਮੱਕੀ ਤੁਸੀਂ ਦੇਖ ਸਕਦੇ ਹੋ, ਸਾਰੀ ਮੱਕੀ ਦਾ ਜਿਹੜਾ ਕਿ ਤੁਸੀਂ ਪਕਾ ਦੇਖ ਸਕਦੇ ਹੋ। ਸਭ ਤੋਂ ਵੱਡੀ ਗੱਲ ਬਈ ਟਿਪ ਫਿਲਿੰਗ ਉੱਪਰ ਤੱਕ ਜਿਹੜਾ ਕਿ ਦਾਣਾ ਪੂਰਾ ਸਮਾਰ ਕੇ ਭਰਿਆ ਹੋਇਆ। ਹੋਰ ਚੱਲ ਬਾਈ ਅੰਦਰੋਂ ਚੱਲ। ਇਹ ਬਾਈ ਆਪਾਂ ਬਾਹਰਲੇ ਪਾਸੇ ਜਿਹੜੀ ਕਿ ਛੱਲੀਆਂ ਛਿੱਲ ਰਹੇ ਹਾਂ ਤੇ ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆ ਬਾਈ। ਕੋਈ ਮਰਜ਼ੀ ਛੱਲੀ ਤੁਸੀਂ ਦੇਖ ਲਿਓ ਬਾਈ, ਕੱਦ ਮੱਕੀ ਦਾ ਤੁਸੀਂ ਦੇਖ ਸਕਦੇ ਹੋ, ਪੱਤਾ ਬਹੁਤ ਚੌੜਾ, ਪੱਤੇ ਦਾ ਸਾਈਜ਼ ਚੈੱਕ ਕਰ ਸਕਦੇ ਹੋ ਬਾਈ। ਤੇ ਕੋਈ ਵੀ ਮੱਕੀ ਬਾਈ, ਕੋਈ ਵੀ ਤੁਸੀਂ ਟਾਂਡਾ ਜਿਹੜਾ ਕਿ ਕੋਈ ਵੀ ਅੰਦਰੋਂ ਵੀ ਹੋ ਚੱਲ ਅੰਦਰ ਜਾ ਕੇ ਮਾੜਾ ਜਿਹਾ ਆਹ ਦਿਖਾ, ਆਹ ਵਾਲੀ ਦਿਖਾ ਸਾਹਮਣੇ ਰੈਂਡਮਲੀ ਜਿਹੜਾ ਤੇਰਾ ਮਨ ਆ ਬਾਈ ਉਹ ਛਿੱਲਦੇ ਯਾਰ। ਤਾਂ ਮੱਕੀ ਦਾ ਬਾਈ ਤੁਸੀਂ ਪਕਾ ਦੇਖ ਸਕਦੇ ਹੋ, ਬਹੁਤ ਸੋਹਣਾ ਪਕਾ ਹੈਗਾ। ਸਭ ਤੋਂ ਵੱਡੀ ਗੱਲ ਜਿਹੜੀ ਕਿ ਟਿਪ ਫਿਲਿੰਗ ਹੈ, ਉੱਪਰ ਤੱਕ ਜਿਹੜਾ ਕਿ ਮੱਕੀ ਦੇ ਵਿੱਚ ਭਰਮਾ ਦਾਣਾ ਹੋਊਗਾ। ਹੋਰ ਛਿੱਲ ਬਾਈ ਅੰਦਰੋਂ, ਆਹ ਵਾਲੀ ਛਿੱਲਦੇ, ਨਾਲ ਵਾਲੀ ਛਿੱਲਦੇ ਛਿੱਲਦੇ ਬਈ, ਕੋਈ ਗੱਲ ਛਿੱਲਦੇ। ਤਾਂ ਇਹ ਨਹੀਂ ਹੈਗਾ ਬਈ ਇਕੱਲਾ ਬਾਹਰਲੀਆਂ ਛੱਲੀਆਂ ਆਪਾਂ ਛੱਲੀਆਂ ਨੇਗੀਆਂ, ਅੰਦਰ ਤੱਕ ਵੀ ਜਿੰਨੀਆਂ ਛੱਲੀਆਂ ਨੇ ਸਾਰੀਆਂ ਛੱਲੀਆਂ ਦਾ ਜਿਹੜਾ ਕਿ ਦਾਣਾ ਪੂਰਾ ਸਮਾਰ ਕੇ ਭਰਿਆ ਹੋਇਆ ਪੂਰਾ। ਰੰਗ ਤੁਸੀਂ ਦੇਖ ਸਕਦੇ ਹੋ ਬਈ। ਅੱਜ ਤੋਂ ਬਾਅਦ ਜਦੋਂ ਕਿ ਜਦੋਂ ਮੱਕੀ ਜਦੋਂ ਸੁੱਕ ਜੂਗੀ, ਜਦੋਂ ਜਿਹੜਾ ਆਪਾਂ ਕਹਿਣਾ ਵੀ ਜਿਹੜਾ ਗੁੱਲ ਹੈਗਾ ਜਦੋਂ ਅੰਦਰ ਸੁੱਕਣਾ ਸ਼ੁਰੂ ਹੋਊਗਾ, ਆ ਤੋੜੀ ਬਈ ਛੱਲੀ, ਛੱਲੀ ਤੋੜ ਦੇਣੀ ਚਲੋ। ਜਦੋਂ ਇਸ ਦਾਣੇ ਨੇ ਬਈ ਗੁੱਲ ਨੂੰ ਜਿਹੜਾ ਕਿ ਖਾਣਾ ਸ਼ੁਰੂ ਕਰ ਲਿਆ, ਤਾਂ ਤੁਸੀਂ ਦੇਖੋਗੇ ਇਸ ਦਾਣੇ ਦਾ ਰੰਗ ਵੀ ਬਹੁਤ ਸੋਹਣਾ ਬਣਨਾ ਹੈ, ਵਜਨ ਦੀ ਵੀ ਬਹੁਤ ਸੋਹਣਾ ਬਣਨਾ। ਤੇ ਵਿਚਾਲੋਂ ਤੁਸੀਂ ਹੁਣ ਵੀ ਦੇਖ ਸਕਦੇ ਹੋ ਗੁੱਲ ਦੇਖਣ ਦੇ ਵਿੱਚ ਛੱਲੀ ਉਦਾਂ ਬਾਹਰੋਂ ਮੋਟੀ ਲੱਗਦੀ ਵੀ ਗੁੱਲ ਮੋਟਾ ਹੋਊ, ਪਰ ਦਾਣਾ ਜਿਹੜਾ ਕਿ ਲੰਬਾਈ ਦੇ ਵਿੱਚ ਹੈ ਤੇ ਗੁੱਲ ਜਮਾ ਪਤਲਾ ਦੇਖੋ ਅੰਦਰੋਂ। ਤੇ ਜਦੋਂ ਬਈ ਮੱਕੀ ਦਾ ਪਕਾ ਹੋਣਾ, ਰੰਗ ਇਹਦਾ ਕੀ ਜਮਾ ਸੰਤਰੀ ਦੇਸੀ ਮੱਕੀ ਵਰਗਾ ਦਾਣਾ ਬਣਨਾ। ਮੰਡੀ ਦੇ ਵਿੱਚ ਕਿਸਾਨ ਵੀਰੋ ਰੇਟ ਵੀ ਵੱਧ ਮਿਲਣਾ। ਤੇ ਸਭ ਤੋਂ ਵੱਡੀ ਗੱਲ, ਤੁਸੀਂ ਇਸ ਮੱਕੀ ਨੂੰ ਡਿਊਲ ਪਰਪਸ ਵਾਸਤੇ ਵਰਤ ਸਕਦੇ ਹੋ ਬਾਈ। ਤੇ ਸਭ ਤੋਂ ਘੱਟ ਸਮੇਂ ਦੇ ਵਿੱਚ ਪੱਕ ਕੇ ਮੱਕੀ ਤਿਆਰ ਹੈ ਇਹ ਆਰ ਚੌਂਤੀ ਚੌਦਾਂ ਵੈਰਾਈਟੀ ਹੈ ਰਾਸ਼ੀ ਦੀ। ਖੇਤ ਚੈੱਕ ਕਰ ਲਓ ਬਾਈ, ਝੋਨੇ ਵਾਲੇ ਥਾਂ ਜਿਹੜੀ ਕਿਸਾਨ ਨੇ ਬੀਜੀ ਇਹ। ਜਿੰਨੀਆਂ ਮੱਕੀਆਂ ਤੇ ਆਪਾਂ ਦੇਖੀਆਂ ਹੁਣ ਤੱਕ, ਲਗਭਗ ਸਾਰੀਆਂ ਮੱਕੀਆਂ ਆਪਾਂ ਦੇਖਦੇ ਹਾਂ ਵੀ ਗਰਮੀ ਦੇ ਵਿੱਚ ਜਿਹੜਾ ਕਿ ਉੱਪਰ ਟਿਪ ਫਿਲਿੰਗ ਘਟਦੀ ਹੈ, ਜਿਹੜਾ ਕਿ ਦਾਣੇ ਦਾ ਪੱਕਾ ਹੈਗਾ ਉੱਪਰ ਤੱਕ ਨਹੀਂ ਹੁੰਦਾ, ਉੱਪਰੋਂ ਮੱਕੀਆਂ ਖਾਲੀ ਰਹਿ ਜਾਂਦੀਆਂ ਨੇ। ਤਾਂ ਇਸ ਮੱਕੀ ਦੀ ਜਿਹੜੀ ਮੇਨ ਖਾਸੀਅਤ ਹੈ, ਛੱਲੀ ਦੇ ਵਿੱਚ ਜਿਹੜਾ ਦਾਣਾ ਉੱਪਰ ਜਮਾ ਭਰਮਾ ਤੇ ਗੁੰਨਮਾ ਦਾਣਾ ਹੋਊਗਾ ਤੇ ਇੱਕ ਸਾਰ ਸਾਡਾ ਦਾਣਾ ਹੋਊਗਾ ਬਾਈ। ਦਾਣਾ ਤੁਸੀਂ ਲੈਣਾ ਵੀ ਚੈੱਕ ਕਰ ਸਕਦੇ ਹੋ, ਪੂਰੀਆਂ ਸਾਫ਼ ਤੇ ਸਰਲ ਜਿਹੜੇ ਕਿ ਦਾਣੇ ਦੇ ਲੈਣਾ ਨੇਗੀਆਂ। ਤੇ ਬਹੁਤ ਵਧੀਆ ਮੱਕੀ ਆ ਰਾਸ਼ੀ ਦੀ ਆਰ ਚੌਂਤੀ ਚੌਦਾਂ।